ਜਦੋਂ ਤ੍ਰੇਤੇ ਯੁੱਗ ਵਿੱਚ ਸੀਤਾ ਦਾ ਹਰਨ ਕਰ ਲਿਆ ਰਾਵਣ ਨੇ ਔਰ ਲక్ష్ਮਣ ਨੂੰ ਮੂਰਛਿਤ ਕਰ ਦਿੱਤਾ, ਉਹਦੇ ਵਾਸਤੇ ਕੋਈ ਸੰਜੀਵਨੀ ਬੂਟੀ ਮੰਗਾਈ ਜਾਂਦੀ ਹੈ। ਉਸ ਵਕਤ ਤ੍ਰੇਤੇ ਦਾ ਅਵਤਾਰ ਕੋਲ ਬਹਿ ਕੇ ਰੋਂਦਾ, ਰੋਵੇ ਰਾਮ ਨਿਕਾਲਾ ਭਇਆ। 14 ਸਾਲ ਦਾ ਬਨਵਾਸ ਮਿਲਿਆ ਤਾਂ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਇਹਦਾ ਮਤਲਬ ਤ੍ਰੇਤੇ ਦਾ ਅਵਤਾਰ ਸੀ ਉਹ, ਪਰ ਸੀਮਤ ਲੋਕਾਂ ਤੱਕ ਧਰਮ ਰਿਹਾ ਔਰ ਦ੍ਰਿੜਤਾ ਨਹੀਂ ਸੀ ਪੂਰੀ ਅੰਦਰ। ਜਦੋਂ ਮਰਿਆਦਾ ਵਿੱਚ ਚੱਲੇ ਤਾਂ ਉਸ ਵਕਤ ਇਤਿਹਾਸ ਕਹਿੰਦਾ ਹੈ, ਸੀਤਾ ਦੇ ਹਰਨ ਤੋਂ ਬਾਅਦ ਉਹਨਾਂ ਦੀ ਹਿਸਟਰੀ ਹੈ, ਅਸ਼ੋਕ ਵਾਟਿਕਾ ਵਿੱਚ ਰਾਵਣ ਉਹਨੂੰ ਕੈਦ ਰੱਖਦੇ ਨੇ। ਕਈ ਮਹੀਨਿਆਂ ਤੋਂ ਬਾਅਦ ਹਨੂਮਾਨ ਉਹਨੂੰ ਛੁਡਾ ਲਿਆਉਂਦੇ ਨੇ। ਹੁਣ ਜੰਗਲ ਵਿੱਚ ਤਾਂ ਸ਼੍ਰੀ ਰਾਮਚੰਦਰ ਵੀ ਅਲੱਗ ਰਹੇ ਨੇ ਔਰ ਸੀਤਾ ਨੂੰ ਚੁੱਕ ਕੇ ਰਾਵਣ ਲੈ ਜਾਂਦਾ ਹੈ। ਪਰ ਇਸਤਰੀ ਦੀ ਹੀ ਕਿਉਂ ਅਗਨੀ ਪ੍ਰੀਖਿਆ ਹੋਈ, ਬੰਦੇ ਦੀ ਕਿਉਂ ਨਹੀਂ? ਉਸ ਵਕਤ ਤ੍ਰੇਤੇ ਦੇ ਅੰਦਰ ਬਰਾਬਰਤਾ ਨਹੀਂ ਸੀ। ਸ਼ੱਕ ਸਿਰਫ ਔਰਤ ਉੱਤੇ ਕੀਤੀ ਜਾ ਰਹੀ ਹੈ, ਮਰਦ ਉੱਤੇ ਨਹੀਂ। ਸਾਧ ਸੰਗਤ, ਇਹਦਾ ਮਤਲਬ ਔਰਤ ਤੇ ਮਰਦ ਦੀ ਕੋਈ ਬਰਾਬਰਤਾ ਉਸ ਯੁੱਗ ਵਿੱਚ ਨਹੀਂ ਸੀ। ਹਾਂ, ਔਰਤ ਅਲੱਗ ਰਹੀ ਹੈ, ਉਹਦੀ ਅਗਨ ਪ੍ਰੀਖਿਆ ਲਓ, ਬੰਦਾ ਅਲੱਗ ਰਿਹਾ, ਉਹਦੀ ਕੋਈ ਪ੍ਰੀਖਿਆ ਨਹੀਂ।